ਪਾਕਿਸਤਾਨ ਇਸ ਵੇਲੇ ਦੋਹਰੀ ਮਾਰ ਦੇ ਵਿੱਚ ਫਸਿਆ ਪ੍ਰਤੀਤ ਹੋ ਰਿਹਾ। ਇੱਕ ਪਾਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਸੱਜੇ ਪਾਸੇ ਭਾਰਤੀ ਫੌਜ ਦਾ ਸਾਹਮਣਾ ਕਰ ਰਿਹਾ ਜਾਂ ਕਰਨਾ ਪੈ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਦੀ ਖੁੰਭ ਟੱਪਣ ਵਾਸਤੇ ਬਲੋਚਿਸਤਾਨ ਜਾਂ ਬਲੋਚ ਲਿਬਰੇਸ਼ਨ ਆਰਮੀ ਤਿਆਰ ਬਰ ਤਿਆਰ ਹੈ। ਬਲੋਚ ਲਿਬਰੇਸ਼ਨ ਆਰਮੀ ਵੱਲੋਂ 24 ਘੰਟੇ ਦੇ ਅੰਦਰ ਦੂਸਰਾ ਹਮਲਾ ਕੀਤਾ ਗਿਆ। ਪਾਕਿਸਤਾਨੀ ਫੌਜੀਆਂ ਦੇ ਉੱਤੇ ਹਮਲਾ ਹੋਇਆ ਔਰ 14 ਫੌਜੀ ਹਲਾਕ ਹੋਏ ਨੇ। ਦੱਸ ਦਈਏ ਕਿ ਰਿਮੋਟ ਹਮਲਾ ਦੱਸਿਆ ਜਾ ਰਿਹਾ ਔਰ ਪਾਕਿਸਤਾਨੀ ਫੌਜੀਆਂ ਦੇ ਨਾਲ ਭਰੀ ਹੋਈ ਗੱਡੀ 'ਚ ਬਲਾਸਟ ਹੋ ਜਾਂਦਾ ਹੈ। ਉਹਦੀ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਕਿਸ ਤਰ੍ਹਾਂ ਬਲੋਚਿਸਤਾਨ ਦੇ ਖਾੜੀ ਇਲਾਕੇ ਦੇ ਵਿੱਚੋਂ ਗੱਡੀ ਲੰਘ ਰਹੀ ਹੁੰਦੀ ਹੈ ਜਿਸ ਦੇ ਵਿੱਚ ਪਾਕਿਸਤਾਨੀ ਫੌਜੀ ਬੈਠੇ ਹੁੰਦੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬਲੋਚ ਲਿਬਰੇਸ਼ਨ ਆਰਮੀ ਦੇ ਹਮਲੇ ਦੇ ਬਾਅਦ ਪਾਕਿਸਤਾਨੀ ਫੌਜੀਆਂ ਨਾਲ ਭਰੀ ਹੋਈ ਉਹ ਗੱਡੀ ਉੱਡ ਜਾਂਦੀ ਹੈ, ਉਹ ਬਲਾਸਟ ਹੁੰਦੀ ਨਜ਼ਰ ਆਉਂਦੀ ਹੈ ਔਰ 14 ਫੌਜੀ ਮਾਰੇ ਗਏ ਦੱਸੇ ਜਾ ਰਹੇ ਹੈ, ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ। ਇੱਕ ਪਾਸੇ ਭਾਰਤ ਦੇ ਨਾਲ ਪਾਕਿਸਤਾਨ ਦਾ ਪਿਆ ਪੰਗਾ ਔਰ ਦੂਜੇ ਪਾਸੇ ਬਲੋਚ ਲਿਬਰੇਸ਼ਨ ਆਰਮੀ ਵੀ ਅਗਰੈਸਿਵ ਮੋਡ 'ਚ ਨਜ਼ਰ ਆ ਰਹੀ ਹੈ। 24 ਘੰਟਿਆਂ ਦੇ ਅੰਦਰ ਜਿਵੇਂ ਦੱਸਿਆ ਕਿ ਦੂਸਰਾ ਹਮਲਾ ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਕੀਤਾ ਗਿਆ ਜਾਂ ਕਹਿ ਦਈਏ ਕਿ ਇਹਦੀ ਜ਼ਿੰਮੇਵਾਰੀ ਚੁੱਕੀ ਗਈ ਹੈ। ਹੁਣ ਜੇ ਇਸ ਮਸਲੇ ਨੂੰ ਧਿਆਨ ਨਾਲ ਦੇਖੀਏ ਤਾਂ BLA ਦੀ ਸਪੈਸ਼ਲ ਟੈਕਟੀਕਲ ਆਪਰੇਸ਼ਨ ਸਕੁਆਡ ਦੇ ਵੱਲੋਂ ਇਸ ਹਮਲੇ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਔਰ ਬਲੋਚਿਸਤਾਨ ਦੇ ਨਜ਼ਦੀਕ ਹੀ ਇਹ ਸਾਰਾ ਵਾਕਿਆ ਵਾਪਰਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਪਾਕਿਸਤਾਨ ਦੀ ਸਥਿਤੀ ਜਿਹੜੀ ਹੈ ਉਹ ਗਮਗੀਨ ਜ਼ਰੂਰ ਦੱਸੀ ਜਾ ਰਹੀ ਹੈ, ਕਿਉਂਕਿ ਪਾਕਿਸਤਾਨ ਇਕਨੋਮਿਕ ਪੱਧਰ ਦੇ ਉੱਤੇ ਵੀ ਹੇਠਾਂ ਜਾ ਰਿਹਾ ਤੇ ਦੋਵੇਂ ਪਾਸਿਓਂ ਘਿਰੇ ਹੋਣ ਕਾਰਨ ਪਾਕਿਸਤਾਨ ਦੇ ਉੱਤੇ ਤਣਾਅ ਜ਼ਿਆਦਾ ਵੱਧਦਾ ਵੀ ਜਾ ਰਿਹਾ। ਇਕਨੋਮਿਕਲੀ ਤਾਂ ਵੀ ਕਹਿ ਰਹੇ ਹਾਂ ਕਿਉਂਕਿ ਨਿਊਜ਼ ਰਿਪੋਰਟਸ ਦੇ ਮੁਤਾਬਕ ਪਾਕਿਸਤਾਨ ਦੀ ਜਿਹੜੀ ਸ਼ੇਅਰ ਮਾਰਕੀਟ ਹੈ ਉਹ ਬੜੀ ਤੀਵਰਤਾ ਦੇ ਨਾਲ ਹੇਠਾਂ ਡਿੱਗਦੀ ਨਜ਼ਰ ਆਈ ਹੈ ਔਰ ਦੂਸਰੇ ਪਾਸੇ ਪਾਕਿਸਤਾਨ ਨੂੰ ਇਸ ਤਰ੍ਹਾਂ ਦੇ ਹਮਲੇ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਔਰ ਦੋਹਰੇ ਹਮਲੇ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸਥਿਤੀ ਦੇ ਵਿੱਚ ਕੀ ਕੁਝ ਵਾਪਰੇਗਾ ਉਹ ਸਮੇਂ ਤੇ ਮੁਨਹਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।